ਕੰਨ 'ਚ ਕੀ ਕੀ ਬੱਕਿਆ ਹੈਗਾ ਤੇ ਉਹਨੇ ਆ ਕੇ ਸਾਡੇ ਨਾਲ ਲੜ ਪਿਆ, ਕਹਿੰਦਾ ਸਾਡੇ ਨਾਲ ਉਹਦੇ ਨਾਲ ਵਿਆਹ ਕਰਾ, ਮੇਰਾ ਨਹੀਂ ਪਤਾ ਉਹਦਾ।
ਜਦੋਂ ਗੱਲਬਾਤ ਕਰਦੇ, ਕੁੜੀ ਵੀ ਕਰਦੀ ਸੀ, 3 ਸਾਲ ਹੋ ਗਏ ਇਹਨਾਂ ਨੂੰ ਗੱਲ ਕਰਦੇ ਨੂੰ, ਠੀਕ ਹੈ ਜੀ, ਆਪਸ ਦੇ ਵਿੱਚ।
ਕੱਲ ਗੱਲ ਹੋਈ, ਫਿਰ ਇੱਕ ਸਾਡੇ ਘਰ 'ਚ ਫਿਰ ਲੜਾਈ ਹੋ ਗਈ।
ਦਲ ਬਦਲੂ ਸੀ ਨਾ, ਇੱਕ ਮਿਲ ਗਿਆ ਤੇ ਉਹਦੇ ਨਾਲ ਚਲ ਗਈ, ਇੱਕ ਮਿਲ ਗਿਆ ਤੇ ਉਹਦੇ ਨਾਲ ਚਲ ਗਈ। 2 ਦਿਨ ਉਹ ਘਰ ਨਾ ਵਿਖਿਆ ਤੇ ਚੌਥੇ ਦਿਨ ਉਹ।
ਹੁਣ ਮੈਂ ਮਰ ਜਾਣਾ ਹੈਗਾ, ਸਵੇਰੇ ਕਹਿੰਦਾ ਪਿਆ, ਰਾਤੀ ਕਹਿੰਦਾ ਪਿਆ, ਸਾਨੂੰ ਕੀ ਪਤਾ ਵਾ, ਸਾਨੂੰ ਕੀ ਭਾਈ। ਫੋਨ ਤੇ ਰਾਜੀ ਹੁੰਦੀ ਤੇ ਏਦਾਂ ਮਾਂ ਪਿਓ ਦੇ ਲਾਗੇ ਡਰਦੀ ਹੈਗੀ ਆ ਇਹ ਲੜਨ ਵਾਸਤੇ। ਜਦੋਂ ਬੰਦੇ ਨੂੰ ਪਿਆਰ ਹੁੰਦਾ ਹੈਗਾ ਫਿਰ ਡਰਨਾ ਕਿਉਂ ਹੈਗਾ?
ਸੋ ਇਸ ਵਕਤ ਮੌਜੂਦ ਆ ਅੰਮ੍ਰਿਤਸਰ ਦੇ ਵਿੱਚ, ਜਿੱਥੋਂ ਇੱਕ ਮਾਮਲਾ ਸਾਹਮਣੇ ਆ ਰਿਹਾ। ਇੱਕ ਲੜਕੇ ਨੇ ਜਿਹੜਾ ਕਿ ਆਪਣੀ ਮਸ਼ੂਕ ਦੇ ਪਿੱਛੇ ਜਿਹੜਾ ਆਸ਼ਕੀ ਦੇ ਵਿੱਚ ਪੈ ਕੇ ਇਸ ਤਰੀਕੇ ਦਾ ਕਦਮ ਲੈ ਲਿਆ ਕਿ ਸਾਰਾ ਪਰਿਵਾਰ ਜਿਹੜਾ ਇਸ ਵਕਤ ਦੁੱਖ ਦੇ ਵਿੱਚ ਹੈ। ਉਸ ਲੜਕੇ ਨੇ ਫਾਂਸੀ ਲੈ ਲਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਥਾਣੇ ਦੀਆਂ, ਜਿੱਥੇ ਸਾਰਾ ਵਿਵਾਦ ਭਖਿਆ ਹੈ। ਦੱਸਦੀ ਕਿ ਉਸ ਲੜਕੇ ਨੇ ਲੜਕੀ ਦੇ ਉੱਪਰ ਧੋਖੇਬਾਜ਼ ਹੋਣ ਦੇ ਆਰੋਪ ਲਗਾਏ ਨੇ। ਨਾਲ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕੰਧ ਦੇ ਉੱਪਰ ਉਸਨੇ ਚੌਕ ਨਾਲ ਜਿਹੜਾ ਸਾਰਾ ਲਿਖ ਕੇ ਦੱਸਿਆ ਕਿ ਲੜਕੀ ਜਿਹੜੀ ਧੋਖੇਬਾਜ਼ ਨਿਕਲੀ ਹੈ, ਧੋਖਾ ਦੇਣ ਵਾਲੀ ਹੈ। ਪੀਓਪੀ ਦਾ ਕੰਮ ਕਰਦਾ ਸੀਗਾ, ਕੱਲਾ ਕਮਾਊ ਪੁੱਤ ਸੀਗਾ ਪਰਿਵਾਰ ਦਾ, ਜਿਸਨੇ ਅਜਿਹਾ ਕਦਮ ਲਿਆ ਹੈ। ਸੋ ਪਰਿਵਾਰ ਮੈਂਬਰ ਮੌਜੂਦ ਨੇ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਗੱਲਬਾਤ ਪਰਿਵਾਰ ਮੈਂਬਰਾਂ ਨਾਲ ਕਰ ਲੈਂਦੇ ਹਾਂ। ਉਸ ਨੌਜਵਾਨ ਨੇ ਕਿਉਂ ਅਜਿਹਾ ਕਦਮ ਲਿਆ, ਤਸਵੀਰਾਂ ਨਾਲ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੰਧ ਦੇ ਉੱਪਰ ਉਹਨੇ ਚੌਕ ਦੇ ਨਾਲ ਧੋਖੇਬਾਜ਼ ਲਿਖਿਆ ਹੈ। ਲੜਕੀ ਨੂੰ ਜਿਹੜਾ ਧੋਖੇਬਾਜ਼ ਕਹਿ ਕੇ ਜਿਹੜਾ ਉਸਨੇ ਇਹ ਕਦਮ ਲਿਆ ਹੈ। ਲੇਕਿਨ ਕੀ ਕਾਰਨ ਬਣਿਆ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਪਰਿਵਾਰ ਮੈਂਬਰ ਮੌਜੂਦ ਨੇ। ਵੀਰੇ, ਮਾਤਾ ਜੀ, ਕੀ ਮਾਮਲਾ ਹੋਇਆ ਜੀ ਪੂਰਾ?
ਹਾਂਜੀ।
ਕੀ ਤੁਹਾਡੇ ਬੇਟੇ ਨੇ ਕਿਉਂ ਇਦਾਂ ਦਾ ਕਦਮ ਲਿਆ?
ਕੁੜੀ ਕੁੜੀ ਚੱਕਰ 'ਚ ਲਿੱਤਾ।
ਕੀ ਗੱਲ ਕੀ ਹੋਈ ਸੀ? ਉਹਦਾ ਕੋਈ ਰਿਸ਼ਤਾ ਸੀ ਕੁੜੀ ਦੇ ਨਾਲ? ਕੀ ਗੱਲ?
ਪਹਿਲੇ ਗੱਲਬਾਤ ਕਰਦਾ ਸੀ, ਉਹਨੇ ਦੋ ਇੱਕ ਮਹੀਨਾ ਨਹੀਂ ਕੀਤਾ। ਕੱਲ ਕੁੜੀ ਫਿਰ ਗੱਲਬਾਤ ਕੀਤੀ ਉਹਨੇ, ਫਿਰ ਕਰਕੇ ਉਹਨੇ ਨੇ ਆਪਣੇ ਆਪ ਕੋ ਫਾਂਸੀ ਲਾ ਲਿੱਤਾ।
ਵੀਰੇ, ਕੀ ਮਤਲਬ ਉਹਨੇ ਇਦਾਂ ਦਾ ਕਦਮ ਕਿਉਂ ਲਿਆ? ਕਿ ਲੜਕੀ ਵੱਲੋਂ ਕੋਈ ਗਲਤੀ ਹੋਈ ਸੀ ਜਾਂ ਲੜਕੇ ਵੱਲੋਂ ਕੋਈ ਗਲਤੀ ਸੀ?
ਪਤਾ ਕੀ ਗੱਲ ਹੈਗੀ ਆ, ਕਿਉਂਕਿ ਇਹਨਾਂ ਦੇ ਮੰਮੀ ਡੈਡੀ, ਮੁੰਡੇ ਦੇ ਮੰਮੀ ਗਏ ਆ, ਭੈਣ ਕਿ ਮਤਲਬ ਕਿ ਰਿਸ਼ਤਾ ਲੈ ਕੇ ਵੀ ਗਏ ਸੀ ਕਿ ਆਪਣਾ ਤੁਸੀਂ ਕਰ ਦਿਓ ਇਹਨਾਂ ਦਾ, ਤੇ ਅੱਗੋਂ ਮਤਲਬ ਕਿ ਇਹਦੇ ਮਾਪਿਓ ਮੰਨੇ ਹੋਏ ਸੀ ਮੁੰਡੇ ਦੇ, ਤੇ ਉਹਦੇ ਮਾਪਿਓ ਮਤਲਬ ਕਿ ਮੰਨੇ ਨਹੀਂ ਗਏ ਸੀ, ਪਰ ਕੁੜੀ ਉਦੋਂ ਮੰਨੀ ਗਈ ਸੀ, ਠੀਕ ਹੈ। ਜਦੋਂ ਉਹਦੇ ਕੋਲ ਇਹਨਾਂ ਨੇ ਲੈ ਕੇ ਜਾਂਦੇ ਸੀ ਨਾ ਬੰਦੇ ਪਾ ਕੇ ਕਿ ਹਾਂ ਵੀ ਆਪਾਂ ਗੱਲਬਾਤ ਕਰ ਲਈਏ, ਨਿਬੇੜ ਲਈਏ ਜੋ ਵੀ, ਉਹਨਾਂ ਨੇ ਮਤਲਬ ਕਿ ਇਹਨਾਂ ਨੂੰ ਭਜਾ ਦੇਣਾ ਕਿ ਨਹੀਂ ਜੀ, ਆਪਾਂ ਨਹੀਂ ਕਰਨਾ ਇਹ ਉਹ। ਚਲੋ ਠੀਕ ਆ। ਹੁਣ ਕੁੜੀ ਵੀ ਗੱਲ ਕਰਦੀ ਸੀ ਉਹਦੇ ਨਾਲ, ਜਿਹੜੇ ਮਤਲਬ ਕਿ ਸਾਡੇ ਕੋਲ ਵੀਡੀਓ ਪ੍ਰੂਫ ਹੈਗੇ, ਫੋਟੋਆਂ ਵਗੈਰਾ ਹੈਗੀਆਂ। ਹੁਣ ਥਾਣੇ ਵਿੱਚ ਮੁੱਕਰ ਰਹੀ ਹੈ ਕੁੜੀ। ਹੁਣ ਸਾਡਾ ਜੀ ਮਰਿਆ, ਸਾਨੂੰ ਪਤਾ ਨਾ ਇਹਨਾਂ ਹੁਣ ਇਹਨਾਂ ਪੱਲੇ ਕੀ ਹੈਗਾ, ਤੁਸੀਂ ਆਪ ਦੱਸੋ। ਤੁਹਾਡਾ ਇਹਨਾਂ ਦਾ ਘਰ ਵੀ ਵਿਖਾਨੇ ਮਾਰੇ, ਰੈਂਟ ਤੇ ਰਹਿੰਦੇ ਆ। ਅਸੀਂ ਚਾਹੁੰਦੇ ਕਿ ਇਹਨਾਂ ਨਾਲ ਹੋਵੇ ਮਤਲਬ ਕਿ ਇਨਸਾਫ ਇਹਨਾਂ ਦਾ ਵਧੀਆ ਹੋਵੇ ਕਿ ਕੱਲ ਨੂੰ। ਹਾਂਜੀ, ਵੱਡਾ ਬੇਟਾ ਸੀ ਇਹਨਾਂ ਦਾ, ਮਤਲਬ ਕਿ ਫਾਦਰ ਸਾਹਿਬ ਨਹੀਂ ਗਏ ਇਹਨਾਂ ਦੇ।
ਅੱਛਾ।
ਹਾਂਜੀ, ਬਸ।
ਵੀ ਭਰਾ ਹੈਗਾ ਕੋਈ?
ਨਹੀਂ, ਬਸ ਛੋਟਾ ਭਰਾ ਹੈਗਾ ਤੇ ਕੁੜੀ ਹੈਗੀ ਇਹਨਾਂ ਦੀ। ਹਾਂਜੀ, ਤੇ ਮਾਂ ਹੈਗੀ, ਬਸ ਆਪਣਾ ਉਹੀ ਕਮਾਉਂਦਾ ਸੀ ਘਰ ਦਾ। ਅਸੀਂ ਚਾਹੁੰਦੇ ਕਿ ਇਹਨਾਂ ਨੂੰ ਮਤਲਬ ਕਿ ਪੂਰਾ ਜਾਂ ਇਹਨਾਂ ਦੇ ਪਰਚਾ ਕਟਾਈਏ, ਠੀਕ ਹੈ ਜੀ, ਜੋ ਇਹਨਾਂ ਦਾ ਮਤਲਬ ਕਿ ਹੱਕ ਹੈਗਾ ਆ।
ਪਰ ਥਾਣੇ ਦੇ ਵਿੱਚ ਹੁਣ ਆ ਕੇ ਤੁਸੀਂ ਕਹਿੰਦੇ ਹੋ ਕਿ ਲੜਕੀ ਮੁੱਕਰ ਗਈ ਹੈ, ਲੇਕਿਨ ਪਹਿਲਾਂ ਕੀ ਕਾਰਨ ਬਣਿਆ ਜਿਹੜਾ ਉਹਨੇ ਏਡਾ ਵੱਡਾ ਸਟੈਪ ਲੈ ਲਿਆ, ਉਹਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ, ਉਹਦਾ ਕੀ ਕਾਰਨ ਬਣਿਆ? ਉਹਨੇ ਚੌਕ ਦੇ ਨਾਲ ਕੰਧ ਦੇ ਉੱਪਰ ਧੋਖੇਬਾਜ਼ ਵੀ ਲਿਖਿਆ, ਇਹਦਾ ਕੀ ਕਾਰਨ ਸੀ?
ਇਹਦਾ ਕਾਰਨ ਇਹੀ ਹੈਗਾ ਸੀ ਕਿ ਕੁੜੀ ਵੱਲ ਮਤਲਬ ਕਿ ਜਾਂਦੇ ਸੀ, ਜਦੋਂ ਗੱਲਬਾਤ ਕਰਦੇ ਸੀ, ਕੁੜੀ ਵੀ ਕਰਦੀ ਸੀ, 3 ਸਾਲ ਹੋ ਗਏ ਇਹਨਾਂ ਨੂੰ ਗੱਲ ਕਰਦੇ ਨੂੰ, ਠੀਕ ਹੈ ਜੀ, ਆਪਸ ਦੇ ਵਿੱਚ। ਤੇ ਕੱਲ
ਕੱਲ੍ਹ ਹੀ ਗੱਲ ਹੋਈ ਤੇ ਕੱਲ੍ਹ ਹੀ ਗੱਲ ਹੋਈ, ਫਿਰ ਸਾਡੇ ਘਰ 'ਚ ਫਿਰ ਲੜਾਈ ਹੋ ਗਈ। ਮੰਮੀ ਨੂੰ ਪਤਾ ਨਹੀਂ, ਮੰਮੀ ਨੇ ਪਤਾ ਡਿੱਗੀ ਨਹੀਂ ਸੀ, ਇੱਦਾਂ ਹੀ ਹੱਥ ਫੜਿਆ ਤੇ ਮੰਮੀ ਨੂੰ ਅੰਦਰ ਲੈ ਗਿਆ, ਠੀਕ ਹੈ। ਪੀਤੀ ਸੀ ਉਹਨੇ, ਕੱਲ੍ਹ ਪੀਤੀ ਸੀ ਉਹਨੇ। ਫਿਰ ਗੱਲ ਉਹਨੇ ਪਤਾ ਨਹੀਂ ਗੱਲ ਇਹਦੇ ਕੰਨ 'ਚ ਕੀ ਕੀ ਬੱਕਿਆ ਹੈਗਾ ਤੇ ਉਹਨੇ ਆ ਕੇ ਸਾਡੇ ਨਾਲ ਲੜ ਪਿਆ। ਕਹਿੰਦਾ ਸਾਡੇ ਨਾਲ ਉਹਦੇ ਨਾਲ ਵਿਆਹ ਕਰਾ, ਮੇਰਾ ਨਹੀਂ ਪਤਾ ਉਹ ਤਾਂ ਇੱਦਾਂ ਇੱਦਾਂ ਕਰਦਾ। ਫਿਰ ਕਹਿੰਦਾ ਪਿਆ ਮੈਂ ਹੁਣ ਮੈਂ ਮਰ ਜਾਣਾ ਹੈਗਾ। ਸਵੇਰੇ ਕਹਿੰਦਾ ਪਿਆ, ਰਾਤੀ ਕਹਿੰਦਾ ਪਿਆ। ਸਾਨੂੰ ਕੀ ਪਤਾ ਵਾ, ਸਾਨੂੰ ਕੀ ਭਾਈ, ਸਾਨੂੰ ਪਤਾ ਸਵੇਰੇ ਠੀਕ ਹੋਣਾ। ਫਿਰ ਸਾਨੂੰ ਆਪਾਂ ਕੰਮ ਕੁੰਮ ਤੇ ਗਏ ਸਾਰੇ ਜਾਣੇ, ਫਿਰ ਇੱਧਰ ਫਾਂਸੀ ਲੈ ਲਿੱਤੀ।
ਤੁਸੀਂ ਕੰਮ ਵਗੈਰਾ ਕੀ ਕਰਦੇ ਹੋ ਵੈਸੇ ਸਾਰਾ ਪਰਿਵਾਰ?
ਪੀਓਪੀ ਦਾ ਕਰਦੇ ਆ।
ਸਾਰੇ ਪੀਓਪੀ ਦਾ ਕੰਮ ਕਰਦੇ ਹੋ।
ਹਾਂਜੀ।
ਹੁਣ ਮੰਗ ਕੀ ਕੀਤੀ ਹੈ ਪ੍ਰਸ਼ਾਸਨ ਕੋਲ?
ਹੈਂ?
ਹੁਣ ਕੀ ਮੰਗ ਕੀ ਕੀਤੀ ਪ੍ਰਸ਼ਾਸਨ ਨਾਲ?
ਆਪਾਂ ਉਹੀ ਨਾ ਉਹਨਾਂ ਨਾਲ ਕਿ ਆਪਾਂ ਪਰਚਾ ਕਰਨਾ ਹੈਗਾ ਬਸ।
ਸਾਰੇ ਟੱਬਰ ਤੇ ਪਰਚਾ ਕਰਾਉਣਾ ਹੈਗਾ ਆ, ਸਾਡੇ ਮੇਰਾ ਮੇਨ ਮੈਂਬਰ ਹੈਗਾ ਯਾਰ ਸਾਡਾ, ਇਹਨਾਂ ਦਾ ਮੇਨ ਮੈਂਬਰ ਹੈਗਾ ਸੀ, ਜਿੱਥੋਂ ਮਤਲਬ ਕਿ ਮੇਨ ਕਮਾਈ ਆਉਂਦੀ ਸੀ ਇਹਨਾਂ ਨੂੰ, ਠੀਕ ਹੈ ਜੀ।
ਹਾਂ, ਸਾਰਾ ਟੱਬਰ ਸਾਰਾ ਟੱਬਰ ਨੂੰ ਵਾੜਨਾ।
ਹੁਣ ਇਹਨਾਂ ਦੀ ਮੰਗ ਇਹੀ ਹੈਗੀ ਕਿ ਉਹਨਾਂ ਤੇ ਹੋਵੇ ਪਰਚਾ, ਐ ਵੀ ਨਹੀਂ ਕੁੜੀ ਤੇ, ਕਿਉਂਕਿ ਉਹਦੇ ਮਾਂ ਪਿਓ ਦਾ ਵੀ ਵਿੱਚ ਹੱਥ ਹੈਗਾ ਆ ਕੁੜੀ ਦੇ।
ਲੜਕੀ ਰਾਜੀ ਸੀਗੀ ਪਹਿਲਾਂ?
ਕੁੜੀ ਰਾਜੀ ਪੱਲਾ ਆ ਗਈ ਸੀ, ਹੁਣ ਰਾਤੀ ਕੀ ਪਤਾ ਰਾਜੀ ਗਈ ਕਿ ਨਹੀਂ।
ਨਹੀਂ ਭਾਈ, ਫੋਨ ਤੇ ਹੁੰਦੀ ਰਾਜੀ, ਫੋਨ ਤੇ ਰਾਜੀ ਹੁੰਦੀ ਆ, ਫੋਨ ਤੇ ਰਾਜੀ ਹੁੰਦੀ ਤੇ ਏਦਾਂ ਮਾਂ ਪਿਓ ਦੇ ਲਾਗੇ ਡਰਦੀ ਹੈਗੀ ਆ ਲੜਨ ਵਾਸਤੇ।
ਉਹਨਾਂ ਦੋਨਾਂ ਵਿੱਚ ਜਿਹੜੀ ਗੱਲ
ਜਦੋਂ ਬੰਦੇ ਨੂੰ ਪਿਆਰ ਹੁੰਦਾ ਹੈਗਾ ਤੇ ਫਿਰ ਡਰਨਾ ਕਿਉਂ ਹੈਗਾ?
ਉਹ ਕੁੜੀ ਰਾਜੀ ਗਈ ਸੀ ਤੇ ਰਿਸ਼ਤਾ ਤਾਈਓ ਇਹ ਲੈ ਕੇ ਜਾਂਦੇ ਰਹੇ ਆ, ਠੀਕ ਹੈ ਜੀ। ਹੁਣ ਬਾਅਦ ਵਿੱਚ ਕੱਲ ਕੀ ਗੱਲ ਹੋਈ ਹੈ ਸਾਨੂੰ ਨਹੀਂ ਪਤਾ, ਉਹ ਦੋਨਾਂ ਦੇ ਵਿੱਚ ਹੀ ਇਹਨਾਂ ਜੋ ਰਾਜ ਹੈਗਾ ਸੀ ਉਹ ਦੋਨਾਂ ਉਹ ਮੁੰਡੇ ਦੇ ਨਾਲ ਚੱਲ ਗਿਆ ਹੈ। ਬਾਕੀ ਸਾਨੂੰ ਉਹਨਾਂ ਪਤਾ ਜਿਹੜੀ ਉਹਨਾਂ ਨਾਲ ਗੱਲਬਾਤ ਕਰਦੇ ਸੀ। ਆਪਾਂ ਉਹਦਾ ਆਈਡੀ ਪ੍ਰੂਫ ਤੁਹਾਨੂੰ ਦਿਖਾ ਦਿੰਦੇ ਹਾਂ, ਕੀ ਗੱਲ ਵੀਡੀਓ ਵਗੈਰਾ ਹੈਗੀ ਹੈ।
ਇਹ ਤੇ ਫਰੈਂਡ ਹੈਗੇ ਇਹਨਾਂ ਵੀ, ਇਹਨਾਂ ਨੂੰ ਪੁੱਛ।
ਬਾਕੀ ਸਰ ਅੱਧੇ ਮਹੱਲੇ ਨੂੰ ਪਤਾ ਆ ਉਹਨਾਂ ਦੀ ਗੱਲਬਾਤ ਆ। ਕੁੜੀ ਜਿੰਨਾ ਮਰਜ਼ੀ ਮੁੱਕਰੀ ਜਾਵੇ, ਤੁਸੀਂ ਮਹੱਲੇ 'ਚੋਂ ਗਵਾਹੀ ਲੈ ਸਕਦੇ ਹੋ।
ਆਪਾਂ ਮਹੱਲੇ ਤੋਂ ਪਛਾਣ ਦਾਂਗੇ ਜਿੱਕੋ ਪਛਾਣਾ ਜੇ। ਸਾਰਾ ਮਹੱਲਾ ਖਿਲਾਰ ਦਾਂਗੇ।
ਬਾਕੀ ਮੁੰਡੇ ਦਾ ਫੋਨ ਟੁੱਟਾ ਆ, ਮੁੰਡੇ ਦਾ ਫੋਨ। ਹਾਂਜੀ।
ਹਾਂਜੀ, ਫਰੈਂਡ ਆਪਾਂ ਇਹਨਾਂ ਦੇ।
ਹਾਂਜੀ, ਸਾਡੇ ਸਾਹਮਣੇ ਆਸ਼ਕੀ ਮਾਰਦੀ ਰਹੀ ਹੈ।
ਹਾਂ, ਸਾਡੇ ਸਾਹਮਣੇ ਅੰਦਰ ਵੜਦਾ ਰਿਹਾ, ਅੰਦਰ ਵੜਦਾ ਰਿਹਾ।
ਇਦਾਂ ਕਿਉਂ ਉਹਨੇ ਨਾ ਕਰਤੀ? ਹੁਣ ਕਹਿੰਦੇ ਥਾਣੇ ਵੀ ਮੁੱਕਰ ਗਈ ਹੈ।
ਹੁਣ ਉਹਨਾਂ ਦੇ ਉਹਦੀ ਮਤਲਬ
ਇੱਕ ਦਲ ਬਦਲੂ ਸੀ ਨਾ, ਇੱਕ ਮਿਲ ਗਿਆ ਤੇ ਉਹਦੇ ਨਾਲ ਚਲ ਗਈ, ਇੱਕ ਮਿਲ ਗਿਆ ਤੇ ਉਹਦੇ ਨਾਲ ਚਲ ਗਈ। ਦੋ ਦਿਨ ਉਹ ਘਰ ਨਾ ਵਿਖਿਆ ਤੇ ਚੌਥੇ ਦਿਨ ਉਹ, ਹਾਂ,
ਹਾਂ, ਇੱਕ ਪਾਸੇ ਇੱਕ ਪਾਸੇ ਦੀ ਨਹੀਂ ਨਾ ਰਹੀ।
ਇੱਕ ਪਾਸੇ ਪਤੀਲੇ ਦਾ ਢੱਕਣ ਨਹੀਂ ਸੀ ਨਾ।
ਮੁੰਡਾ ਇਹਨਾਂ ਕੋਲ ਕੰਮ ਕਰਦਾ ਸੀ ਪੀਓਪੀ ਦਾ, ਇਹਨਾਂ ਨਾਲ ਗੱਲ ਕਰੋ, ਨਾਲੇ ਕਰੋ।
ਮੁੰਡਾ ਸਾਡੇ ਕੋਲ ਕੰਮ ਕਰਦਾ ਸੀਗਾ ਤੇ ਰਾਤੀ ਮੈਨੂੰ ਨਹੀਂ ਪਤਾ ਮਾੜਾ ਮੋਟਾ ਝਗੜਾ ਹੋਇਆ ਤੇ ਸਵੇਰੇ ਮੈਨੂੰ ਕਿਹਾ ਚੱਲ ਚਲੀਏ ਕੰਮ ਤੇ, ਕਹਿੰਦਾ ਮੈਂ ਕੰਮ ਤੇ ਨਹੀਂ ਜਾਣਾ ਹੈਗਾ। ਤੇ ਹੁਣ ਪਤਾ ਲੱਗਾ ਇੱਕਦਮ ਹੀ ਮੈਨੂੰ ਘਰ ਦੇ ਲਾਗੇ ਕੰਮ ਆਪਾਂ ਕਰਦੇ ਪਏ, ਭੱਜਿਆ ਭੱਜਿਆ ਪਤਾ ਲੱਗਾ ਇਹਨੇ ਫਾਹ ਲਿਆ ਵਾ। ਤੇ ਪਤਾ ਲੱਗਾ ਵੀ ਕਿਸ ਬਾਤ ਦਾ ਪਤਾ ਲੱਗਾ, ਉਸ ਬਾਤ ਲੱਗਾ, ਇਹ ਸਾਰੇ ਮੁਹੱਲੇ ਨੂੰ ਪਤਾ ਵਾ, ਕੋਈ ਛੁਪਾਈ ਗੱਲ ਨਹੀਂ ਗਈ ਆ।
ਨਹੀਂ, ਉਦੋਂ ਘਰ
ਘਰ ਕੋਈ ਨਹੀਂ ਸੀਗਾ, ਸਿਰਫ ਇਕੱਲਾ ਹੀ ਘਰ ਹੈਗਾ ਸੀ ਉਸ ਟਾਈਮ ਉਹ। ਤੇ ਅਸੀਂ ਘਰ ਦੇ ਲਾਗੇ ਹੀ ਕੰਮ ਕਰਦੇ ਪਏ, ਮੌਕੇ ਤੇ ਪਹੁੰਚ ਗਏ ਆ, ਲੈ ਕੇ ਫਟਾਫਟ ਹਸਪੀਟਲ ਪਹੁੰਚੇ, ਉੱਥੇ ਪਤਾ ਲੱਗਾ ਕਿ ਡੈਥ ਹੋ ਗਈ ਮੁੰਡੇ ਦੀ। ਤੇ ਸਾਨੂੰ ਕੁਛ ਨਹੀਂ ਮੰਗਣੀ ਕਿ ਸਾਨੂੰ ਇਨਸਾਫ ਦਿਵਾਓ ਬਸ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਵਿਵਾਦ ਥਾਣੇ ਦੇ ਵਿੱਚ ਭਖ ਗਿਆ, ਲੜਕੇ ਦੇ ਉੱਪਰ ਜਿਹੜਾ ਆਰੋਪ ਲਗਾਏ ਜਾ ਰਹੇ ਨੇ। ਥਾਣੇ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ ਕਿ ਤਸਵੀਰਾਂ ਨੇ ਜਿਹੜੀਆਂ ਥਾਣੇ ਦੀਆਂ, ਪੁਲਿਸ ਚੌਂਕੀ ਵਿਜੇ ਨਗਰ ਦੀ ਹੈ, ਥਾਣਾ ਸਦਰ ਪੈਂਦਾ ਜਿੱਥੇ ਇਹ ਸਾਰਾ ਵਿਵਾਦ ਹੋਇਆ। ਸੋ ਜ਼ਰੂਰ ਇਸ ਮਾਮਲੇ ਦੇ ਉੱਪਰ ਦੂਜੀ ਧਿਰ ਦਾ ਵੀ ਪੱਖ ਜਾਣ ਲੈਂਦੇ ਹਾਂ।
ਕੱਲ ਜਿਹੜਾ ਇੱਕ ਲੜਕੇ ਕੋਲੋਂ ਸੁਸਾਈਡ ਕੀਤਾ ਗਿਆ ਲੜਕੇ ਵੱਲੋਂ, ਉਹ ਕੀ ਮਾਮਲਾ ਹੈਗਾ?
ਉਹਦੇ ਵਿੱਚ ਨਾ ਜੀ ਉਹਨਾਂ ਦੇ ਜਿਹੜਾ ਮਦਈਆਂ ਨੇ ਬਿਆਨ ਦਿੱਤਾ ਕਿ ਜਿਹੜਾ ਇਹ ਲੜਕੀ ਰਾਣੀ ਸੀ, ਉਹ ਉਹਦੇ ਨਾਲ ਜਿਹੜਾ ਵਾ ਕਰਦਾ ਸੀ ਆਪਣਾ ਥੋੜਾ ਜਿਹਾ ਉਹਦੇ ਸੰਬੰਧ ਸੀ ਤੇ ਉਹ ਕਹਿੰਦਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਨਾ, ਪਰ ਉਹ ਲੜਕੀ ਮੰਨਦੀ ਨਹੀਂ।
ਪਰ ਪਰਿਵਾਰ ਵੱਲੋਂ ਕਿਹਾ ਜਾ ਲੜਕੀ ਮੰਨਦੀ ਸੀ, ਲੜਕੀ ਦੇ ਪਰਿਵਾਰ ਵਾਲੇ ਨਹੀਂ ਮੰਨਦੇ ਸੀ, ਉਹ ਉਹਨੂੰ ਡੱਕਦੇ ਸੀ।
ਹਾਂ, ਨਹੀਂ, ਉਹਨਾਂ ਦੇ ਵਿੱਚ ਇਹੀ ਉਹਨਾਂ ਨੇ ਦੋਸ਼ ਲਾਇਆ ਵਾ ਕਿ ਜਿਹੜਾ ਵਾ ਲੜਕੀ ਜਿਹੜੀ ਆ ਨਹੀਂ ਸੀ ਮੰਨਦੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਜਿਹੜਾ ਵਾ ਉਹਦੇ ਖਿਲਾਫ FIR ਦਰਜ ਕਰ ਲਈ ਗਈ ਹੈ ਜੀ। ਅੱਗੇ ਜੋ ਇਨਵੈਸਟੀਗੇਸ਼ਨ ਚਾਹੇਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।